ਅਰਦਾਸ ਲਈ ਕਿਸੇ ਖਾਸ ਸਥਾਨ ਜਾਂ ਖਾਸ ਸਮੇਂ ਦੀ ਲੋੜ ਨਹੀਂ ਹੈ, ਕਿਉਂ ਜੋ ਪਰਮਾਤਮਾ ਤਾਂ ਸਾਡੇ ਅੰਦਰ ਹੀ ਵਸ ਰਿਹਾ ਹੈ। ਹਰ ਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਆ। ਅਸੀਂ ਨਿਤਾ ਪ੍ਰਤੀ ਘੱਟੋ ਘੱਟ 3-4 ਸਮੇਂ ਅਰਦਾਸ ਕਰਦੇ ਹਾਂ। ਪਹਿਲੀ ਅਰਦਾਸ ਸਵੇਰੇ ਨਿਤਨੇਮ ਪਿੱਛੋਂ, ਦੂਜੀ ਸੰਗਤ ਵਿੱਚ ਕਿਸੇ ਨੇੜੇ ਦੇ ਗੁਰਦੁਆਰਾ ਸਾਹਿਬ ਵਿੱਚ ਅਤੇ ਤੀਜੀ ਰਹਿਰਾਸ ਕਰਕੇ ਅਤੇ ਚੌਥੀ ਸੌਣ ਵੇਲੇ ਸੋਹਿਲੇ ਦੇ ਪਾਠ ਪਿੱਛੋਂ ਕੀਤੀ ਜਾਂਦੀ ਹੈ। ਵੈਸੇ ਅਸੀਂ ਦਿਨ ਵਿੱਚ ਕਿਸੇ ਉਤਸ਼ਾਹ ਲਈ, ਨਵੇਂ ਕੰਮ ਦੇ ਆਰੰਭ ਸਮੇਂ ਜਾਂ ਫਿਰ ਕਿਸੇ ਖੁਸ਼ੀ ਜਾਂ ਗਮੀ ਸਮੇਂ ਵੀ ਅਰਦਾਸ ਕਰਦੇ ਹਾਂ। ਅਰਦਾਸ ਸਾਡਾ ਜ਼ਰੂਰੀ ਅੰਗ ਹੈ। ਅਰਦਾਸ ਇੱਕ ਸੱਚਾ ਸਾਧਨ ਹੈ ਜਿਸ ਰਾਹੀਂ ਅਸੀਂ ਅਕਾਲ ਪੁਰਖ ਵਾਹਿਗੁਰੂ ਨਾਲ ਜੁੜ ਸਕਦੇ ਹਾਂ। ਪਰਮ ਆਤਮਾ ਨਾਲ ਜੁੜੀ ਆਤਮਾ ਮਹਾਨ ਆਤਮਾ ਬਣ ਜਾਂਦੀ ਹੈ ਅਤੇ ਧਰਮ ਕਰਮ ਲਈ ਹਰ ਇੱਕ ਕੁਰਬਾਨੀ ਕਰਨ ਦੇ ਯੋਗ ਬਣ ਜਾਂਦੀ ਹੈ। ਪਰ ਜੇਕਰ ਪਰਮ ਆਤਮਾ ਨਾਲੋਂ ਵਿਛੜੀ ਹੋਈ ਹੈ ਤਾਂ ਉਹ ਨਿਰਬਲ ਤੇ ਜਿੰਦਹੀਨ ਹੋ ਕੇ ਰਹਿ ਜਾਂਦੀ ਹੈ। ਸੋ ਅਰਦਾਸ ਦਾ ਤਦ ਹੀ ਲਾਭ ਹੈ ਜੇ ਮਨ ਦੀ ਸੁਰਤੀ ਕੇਵਲ ਪਰਮਾਤਮਾ ਦੇ ਚਰਨਾਂ ਵਿੱਚ ਜੁੜੀ ਹੋਵੇ। ਇਹ ਜੱਗ ਜਲਤਾ ਦੇਖ ਕੇ ਭਜ ਪਏ ਹਰ ਸ਼ਰਣਾਈ RAM। ਅਰਦਾਸ ਕਰੀ ਗੁਰ ਪੂਰੇ ਆਗੇ, ਰਖ ਲੇਵੋ ਦੇਹ ਵਡਾਈ RAM। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਕਈ ਵਾਰ ਅਸੀਂ ਕਾਹਲੇ ਵੀ ਪੈ ਜਾਂਦੇ ਹਾਂ ਕਿ ਅਰਦਾਸ ਤੁਰੰਤ ਪ੍ਰਵਾਨ ਹੋਣੀ ਚਾਹੀਦੀ ਹੈ। ਬੱਚੇ ਅੰਬੀ ਦੀ ਗਿਟਕ ਬੀਜ ਕੇ ਹਰ ਸਵੇਰੇ ਉੱਠ ਕੇ ਗਿਟਕ ਪੁੱਟ ਕੇ ਦੇਖਦੇ ਹਨ ਕਿ ਬੂਟਾ ਵੱਡਾ ਹੋਇਆ ਕਿ ਨਹੀਂ ਹੋਇਆ। ਜੇ ਬੂਟਾ ਹੀ ਵੱਡਾ ਨਾ ਹੋਣ ਦਿੱਤਾ ਜਾਵੇ ਤਾਂ ਫਲ ਕਿਸ ਤਰ੍ਹਾਂ ਲੱਗੇਗਾ? ਸਬਰ ਸੰਤੋਖ ਦੀ ਘਾਟ ਹੋਣ ਕਰਕੇ ਫਲ ਤੋਂ ਵਾਂਝੇ ਹੀ ਰਹਿ ਜਾਂਦੇ ਹਾਂ। ਮਨ ਦੀ ਸ਼ਾਂਤੀ ਆਤਮਾ ਦੇ ਪਰਮ ਆਤਮਾ ਨਾਲ ਜੁੜਨ ਵਿੱਚ ਹੀ ਹੈ, ਪਰ ਇਹ ਪ੍ਰਾਪਤੀ ਕੋਈ ਸੌਖੀ ਗੱਲ ਨਹੀਂ ਹੈ। ਜ਼ਰੂਰੀ ਹੈ ਵਿਸ਼ਵਾਸ, ਭਰੋਸਾ ਅਤੇ ਆਪਾ ਭਾਵ ਦੀ ਕੁਰਬਾਨੀ, ਤਾਂ ਕਿਤੇ ਜਾ ਕੇ ਆਸ ਬੱਝ ਸਕਦੀ ਹੈ ਕਿ ਅਰਦਾਸ ਕਬੂਲੀ ਜਾਵੇ। ਮੈਂ ਨਾਹੀ ਕਛ ਹਉ ਨਹੀਂ ਕਿਛ ਆਹੇ ਨਾ ਮੋਰਾ, ਔਸਰ ਲੱਜਾ ਰਾਖ ਲੇਹ ਸਧਨਾ ਜਨ ਤੋਰਾ। ਅਥਾਹ ਪ੍ਰੇਮ ਅਰਦਾਸ ਨੂੰ ਜਨਮ ਦਿੰਦਾ ਹੈ। ਜਿਸ ਹਿਰਦੇ ਵਿੱਚ ਅਥਾਹ ਪ੍ਰੇਮ ਹੈ, ਉਹੀ ਮਨੁੱਖ ਸਭ ਤੋਂ ਚੰਗੀ ਅਰਦਾਸ ਕਰ ਸਕਦਾ ਹੈ। ਜਦੋਂ ਤੱਕ ਮਨੁੱਖ ਦੀ ਅਰਜ਼ੋਈ ਸੱਚੇ ਦਿਲੋਂ ਅਤੇ ਸ਼ਰਧਾ ਭਰੀ ਨਾ ਹੋਵੇ, ਉਦੋਂ ਤੱਕ ਪ੍ਰਭੂ ਦੀ ਬਖਸ਼ਿਸ਼ ਦਾ ਦਰ ਨਹੀਂ ਖੁੱਲ੍ਹਾ ਹੋ ਸਕਦਾ। ਤੂੰ ਠਾਕੁਰ ਤੁਮ ਪਏ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ।
ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮਹਿ ਸੁਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਸੰਗਤ ਜੀ, ਸੱਚੇ ਦਿਲੋਂ ਕੀਤੀ ਹੋਈ ਅਰਦਾਸ ਭਾਵੇਂ ਟੁੱਟੇ ਫੁੱਟੇ ਸ਼ਬਦਾਂ ਵਿੱਚ ਹੀ ਕਿਉਂ ਨਾ ਹੋਵੇ, ਉਹ ਵੀ ਕਬੂਲੀ ਜਾਂਦੀ ਹੈ। ਪਰ ਜੋ ਪ੍ਰੇਮ ਹੀ ਨਹੀਂ, ਆਪਾ ਸ਼ੁੱਧ ਹੀ ਨਹੀਂ, ਤਾਂ ਉਹ ਅਰਦਾਸ ਭਾਵੇਂ ਕਿੰਨੇ ਵੀ ਚੰਗੇ ਤੇ ਸੋਹਣੇ ਸ਼ਬਦਾਂ ਵਿੱਚ ਅਸੀਂ ਕਿਉਂ ਨਾ ਕਰ ਲਈਏ, ਕਦੇ ਕਬੂਲੀ ਹੀ ਨਹੀਂ ਜਾ ਸਕਦੀ। ਅਕਾਲ ਪੁਰਖ ਵਾਹਿਗੁਰੂ ਤੁਹਾਡੀ ਅਰਦਾਸ ਦੀ ਵਾਕ ਚਤੁਰਤਾ ਭਾਵੇਂ ਕਿਤਨੀ ਵੀ ਸ਼ੁੱਧ ਠੀਕ ਕਿਉਂ ਨਾ ਹੋਵੇ, ਨਹੀਂ ਵੇਖਦਾ, ਨਾ ਹੀ ਉਹ ਰੇਖਾ ਗਣਿਤ ਰਾਹੀਂ ਤੁਹਾਡੀ ਅਰਦਾਸ ਨੂੰ ਭਾਵੇਂ ਉਹ ਕਿਤਨੀ ਲੰਬੀ ਕਿਉਂ ਨਾ ਹੋਵੇ, ਨਹੀਂ ਵਿਚਾਰਦਾ, ਨਾ ਹੀ ਉਹ ਅੰਕ ਵਿੱਦਿਆ ਰਾਹੀਂ ਤੁਹਾਡੀ ਅਰਦਾਸ ਦਾ ਹਿਸਾਬ ਲਾਉਂਦਾ ਹੈ ਕਿ ਇਸ ਵਿੱਚ ਤੁਸੀਂ ਕਿੰਨੇ ਵੱਧ ਸ਼ਬਦ ਵਰਤੇ ਹਨ, ਨਾ ਹੀ ਉਹ ਤੁਹਾਡੀ ਅਰਦਾਸ ਨੂੰ ਨਿਆਂ ਦੀ ਕਸਵੱਟੀ ਉੱਤੇ ਪਰਖਦਾ ਹੈ। ਸੋ ਸੱਚੇ ਦਿਲੋਂ ਸੱਚੀ ਆਤਮਾ ਤੋਂ ਅਰਦਾਸ ਕੀਤੀ ਹੋਈ ਕਦੇ ਨਿਸਫਲ ਨਹੀਂ ਜਾਂਦੀ। ਉਹ ਸਾਡੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੀ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ ਕਿ ਵਾਹਿਗੁਰੂ ਦੇ ਸੇਵਕ ਦੀ ਅਰਦਾਸ ਕਦੇ ਵੀ ਵਿਅਰਥ ਨਹੀਂ ਜਾ ਸਕਦੀ, ਉਹ ਜ਼ਰੂਰ ਪੂਰੀ ਹੁੰਦੀ ਹੈ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਕੇਵਲ ਸੇਵਕ ਤੇ ਬੱਚਾ ਬਣਨ ਦੀ ਲੋੜ ਹੈ। ਜੋ ਚਾਹੀਦਾ ਹੈ ਉਹ ਮੰਗੋ, ਜੋ ਉਹ ਠੀਕ ਸਮਝੇਗਾ ਅਵੱਸ਼ੇ ਤੁਹਾਨੂੰ ਦੇਵੇਗਾ। ਸਾਡਾ ਕੰਮ ਹੈ ਪੂਰੀ ਮਿਹਨਤ ਕਰਨਾ ਅਤੇ ਫਿਰ ਅਰਦਾਸ ਕਰਨਾ। ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਕਹਿ ਸਕਦੇ ਹਾਂ ਕਿ ਹੇ ਪਰਮਾਤਮਾ, ਮੇਰੀਆਂ ਸਾਰੀਆਂ ਮੰਗਾਂ ਨੂੰ ਕਬੂਲ ਨਾ ਕਰੀਂ, ਕਿਉਂਕਿ ਮੈਂ ਇਹ ਨਹੀਂ ਜਾਣਦਾ ਕਿ ਮੇਰੀਆਂ ਮੰਗਾਂ ਮੇਰੇ ਭਲੇ ਲਈ ਹਨ ਜਾਂ ਬੁਰੇ ਲਈ। ਇਸ ਲਈ ਜੋ ਕੋਈ ਮੰਗ ਪ੍ਰਵਾਨ ਨਹੀਂ ਹੁੰਦੀ ਤਾਂ ਪਿਤਾ ਨਾਲ ਰੁੱਸ ਕੇ ਨਾ ਬਹੋ। ਸ਼ਹੀਦਾਂ ਦੇ ਸਰਤਾਜ ਸਾਹਿਬ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ ਕਿ 10 ਬਸਤੂ ਲੈ ਪਾਛੇ ਪਾਵੇ, ਏਕ ਬਸਤ ਕਾਰਨ ਬਿਖੋਟ ਗਵਾਵੇ। ਏਕ ਭੀ ਨਾ ਦੇ 10 ਭੀ ਹਰ ਲੇ, ਤੋ ਮੂੜਾ ਕਹੋ ਕਹਾਂ ਕਰੇ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਂ ਕੋ ਕੀਜੇ ਸਦ ਨਮਸਕਾਰਾ। ਇੱਕ ਵਾਰ ਕਿਸੇ ਨਗਰ ਵਿੱਚ ਇੱਕ ਮਹਾਤਮਾ ਆ ਗਏ ਜੋ ਜੋਤਿਸ਼ ਵਿੱਦਿਆ ਵੀ ਜਾਣਦੇ ਸਨ। ਉਹਨਾਂ ਪਾਸੋਂ ਵਾਰੀ-ਵਾਰੀ ਲੋਕ ਆਪਣੇ ਅਗਲੇ ਪਿਛਲੇ ਹਾਲਾਤ ਪੁੱਛਣ ਲੱਗ ਪਏ। ਇੱਕ ਪੰਜ ਨਿਮਾਜ਼ੀ ਹਰ ਸਮੇਂ ਤਸਬੀਹ ਫੇਰਦੇ ਰਹਿਣ ਵਾਲੇ ਮੁੱਲਾ ਨੇ ਵੀ ਆਣ ਪੁੱਛਿਆ ਕਿ ਸੰਤ ਜੀ, ਕੀ ਉਸ ਲਈ ਸਵਰਗ ਵਿੱਚ ਖੁਦਾ ਨੇ ਥਾਂ ਰੱਖੀ ਹੈ? ਸੰਤ ਜੀ ਨੇ ਕਿਹਾ, ਹਾਂਜੀ। ਮੁੱਲਾ ਕਹਿਣ ਲੱਗਾ, ਰੱਖਣੀ ਨਹੀਂ ਸੀ, 8 ਸਾਲ ਹੋ ਗਏ ਉਸ ਦੀ ਯਾਦ ਵਿੱਚ ਤਸਬੀਹ ਫੇਰਦੇ, ਉਸ ਸਮੇਂ ਇੱਕ ਭੇਡਾਂ ਚਾਰਨ ਵਾਲੇ ਨੇ ਵੀ ਪੁੱਛਿਆ, ਸੰਤ ਜੀ ਦੱਸੋ, ਰੱਬ ਸੱਚੇ ਨੇ ਇਹ ਗੁਨਾਹਗਾਰ ਪਾਪੀ ਲਈ ਵੀ ਕੋਈ ਜਗ੍ਹਾ ਰੱਖੀ ਹੈ? ਸੰਤ ਜੀ ਨੇ ਕਿਹਾ, ਹਾਂਜੀ, ਆਪ ਲਈ ਵੀ ਨਰਕ ਵਿੱਚ ਰੱਖੀ ਹੈ। ਉਸ ਗੰਡਰੀਏ ਨੇ ਤੁਰੰਤ ਹੱਥ ਜੋੜ ਲਏ ਅਤੇ ਉੱਪਰ ਅਸਮਾਨ ਵੱਲ ਮੂੰਹ ਕਰਕੇ ਕਿਹਾ, ਸ਼ੁਕਰ ਹੈ, ਸ਼ੁਕਰ ਹੈ ਰੱਬ ਸੱਚਿਆ, ਤੇਰਾ ਲੱਖ ਲੱਖ ਸ਼ੁਕਰ ਹੈ, ਇਸ ਗੁਨਾਹਗਾਰ ਲਈ ਵੀ ਤੁਸਾਂ ਥਾਂ ਰੱਖਣ ਦੀ ਮਿਹਰ ਕੀਤੀ ਹੈ। ਹੁਣ ਤੁਸੀਂ ਆਪ ਹੀ ਭਲੀ ਪ੍ਰਕਾਰ ਜਾਣਦੇ ਹੋ ਕਿ ਜਿਹੜੀ ਅਰਦਾਸ ਕਬੂਲ ਹੋਵੇਗੀ, ਹੰਕਾਰ ਹਉਮੈ ਭਰੀ ਜਾਂ ਸ਼ੁਕਰ ਭਰੀ। ਸੋ ਅਰਦਾਸ ਸਮੇਂ ਕੋਈ ਹਉਮੈ ਨਹੀਂ ਹੋਣੀ ਚਾਹੀਦੀ, ਕੇਵਲ ਗਰੀਬੀ ਅਤੇ ਅਤਿ ਨਿਮਰਤਾ ਦੀ ਲੋੜ ਹੈ। ਅਰਦਾਸ ਕਰਨ ਵਾਲਾ ਆਪਣੇ ਆਪ ਨੂੰ ਇੱਕ ਭਿਖਾਰੀ ਨਾਲੋਂ ਵਧੇਰੀ ਨਿਰਮਾਣਤਾ ਨਾਲ ਤਦ ਤੱਕ ਨਹੀਂ ਸਾਧਦਾ, ਜਦ ਤੱਕ ਉਸ ਦੀ ਅਰਦਾਸ ਸ਼ੁੱਧ ਅਰਦਾਸ ਨਹੀਂ ਕਹੀ ਜਾਂਦੀ। ਭਗਵਤ ਗੀਤਾ ਵਿੱਚ ਵੀ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਜੀ ਨੇ ਫਰਮਾਇਆ ਹੈ ਕਿ ਉਸ ਅੱਗੇ ਅਰਦਾਸ ਕਰ, ਵਿਸ਼ਵਾਸ ਰੱਖ, ਤੇਰੇ ਸਾਰੇ ਗੁਨਾਹ ਮਾਫ ਹੋ ਜਾਣਗੇ। ਕੁਰਾਨ ਸ਼ਰੀਫ ਵਿੱਚ ਹਜ਼ਰਤ ਮੁਹੰਮਦ ਸਾਹਿਬ ਦਾ ਕਥਨ ਹੈ ਕਿ ਅੱਲਾ ਕਹਿੰਦਾ ਹੈ ਕਿ ਮੈਨੂੰ ਪੁਕਾਰੋ, ਮੈਂ ਤੁਹਾਡੀ ਪੁਕਾਰ ਜ਼ਰੂਰ ਕਬੂਲਾਂਗਾ। ਬਾਈਬਲ ਵਿੱਚ ਵੀ ਹਜ਼ਰਤ ਈਸਾ ਜੀ ਕਹਿੰਦੇ ਹਨ, ਵਿਸ਼ਵਾਸ ਰੱਖੋ, ਜੋ ਮੰਗੇਗਾ ਉਹੀ ਪਾਏਗਾ। ਸੰਗਤ ਜੀ, ਸਾਨੂੰ ਇੱਕੋ ਹੀ ਦਰ ਤੇ ਮੰਗਣਾ ਚਾਹੀਦਾ ਹੈ, ਇੱਕੋ ਅੱਗੇ ਹੀ ਸਿਰ ਨਿਵਾਉਣਾ ਚਾਹੀਦਾ ਹੈ। ਪਹਿਲਾਂ ਅਸੀਂ ਗੁਰਦੁਆਰੇ ਅਰਦਾਸ ਕਰਦੇ ਹਾਂ, ਫਿਰ ਸੁੱਖਾਂ ਸੁੱਖ ਕੇ ਦੇਵੀਆਂ ਪੀਰਾਂ ਕੋਲ ਵੀ ਧਾਗੇ ਤਵੀਤ ਕਰਵਾਉਂਦੇ ਫਿਰਦੇ ਹਾਂ। ਭਰਮ ਨਾਲ ਕੀਤੀ ਅਰਦਾਸ ਦਾ ਕੋਈ ਲਾਭ ਨਹੀਂ ਹੋ ਸਕਦਾ। ਜੇ ਵਿਸ਼ਵਾਸ ਹੀ ਨਹੀਂ, ਫਿਰ ਅਰਦਾਸ ਹੀ ਨਾ ਕਰੋ। ਇਸ ਲਈ ਸੰਗਤ ਜੀ, ਦਿਲ ਦੀ ਬਿਰਥਾ ਸਾਰੇ ਭਰਮ ਛੱਡ ਕੇ ਤਨ ਤੇ ਮਨ ਨਾਲ ਉਸ ਦੇ ਸਾਹਮਣੇ ਰੱਖੋ ਜੋ ਸਭ ਦਾ ਮਾਲਕ ਹੈ। ਸੰਸਾਰ ਦੇ ਮੰਗਤੇ ਨਾ ਬਣੋ, ਸੰਸਾਰ ਤਾਂ ਆਪ ਮੰਗਤਾ ਹੈ। ਮੰਗਤੇ ਬਣੋ ਪਰ ਉਸ ਸ੍ਰਿਸ਼ਟੀ ਦੇ ਰਚਨਹਾਰ ਦੇ। ਮਾਲਕ ਨੂੰ ਰਸਮੀ ਤੌਰ ਤੇ ਨਾ ਮੰਨੋ, ਉਸ ਨੂੰ ਜਿਉਂਦਾ ਜਾਗਦਾ ਤੇ ਹਾਜ਼ਰ ਨਾਜ਼ਰ ਸਮਝ ਕੇ ਪ੍ਰਾਰਥਨਾ ਕਰੋ। ਆਪ ਮੰਗਤਾ ਬਣ ਕੇ ਰੱਬ ਨੂੰ ਜਜਮਾਨ ਬਣਾਓ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜੋ ਅਰਦਾਸ ਜੋਦੜੀ ਦਾ ਆਰੰਭ ਕੀਤਾ ਸੀ, ਦਸ਼ਮੇਸ਼ ਪਿਤਾ ਜੀ ਨੇ ਉਹ ਸੰਪੂਰਨ ਕਰ ਦਿੱਤੀ ਹੈ। ਜਿੰਨੀ ਵੀ ਅਰਦਾਸ ਮੰਗਾਂ ਤੋਂ ਰਹਿਤ ਹੋਵੇ, ਓਨੀ ਹੀ ਮਨ ਦੀ ਇਕਾਗਰਤਾ ਨਾਲ ਜ਼ਰੂਰੀ ਕਰਨੀ ਚਾਹੀਦੀ ਹੈ। ਅਰਦਾਸ ਵਿੱਚ ਅਥਾਹ ਬਲ ਅਤੇ ਸ਼ਕਤੀ ਹੈ, ਜਿਸ ਦੀ ਮਿਸਾਲ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਕੀਤੀ ਹੈ। ਮੁਗਲਾਂ ਦੇ ਟਾਕਰੇ ਸਮੇਂ ਬਾਬਾ ਦੀਪ ਸਿੰਘ ਜੀ ਨੇ ਜਦ ਭਾਰੀ ਕਟਾ ਵੱਢੀ ਕਰ ਦਿੱਤੀ ਤਾਂ ਯਾਕੂਬ ਖਾਂ ਨੇ ਸੈਯਦ ਅਲੀ ਖਾਂ ਅੱਗੇ ਹੋ ਕੇ ਇਕੱਠਿਆਂ ਹਮਲਾ ਕਰ ਦਿੱਤਾ ਸੀ।
ਪਰ ਬਾਬਾ ਜੀ ਨੇ ਐਸਾ ਖੰਡਾ ਚਲਾਇਆ ਕਿ ਦੋਵੇਂ ਧਰਤੀ ਤੇ ਢੇਰ ਹੋ ਗਏ। ਬਾਬਾ ਦੀਪ ਸਿੰਘ ਜੀ ਦਾ ਆਪ ਵੀ ਸੀਸ ਧੜ ਤੋਂ ਵੱਖ ਹੋ ਗਿਆ ਸੀ। ਕਿਹਾ ਜਾਂਦਾ ਹੈ ਕਿ ਇੱਕ ਸਿੰਘ ਨੇ ਬਾਬਾ ਜੀ ਨੂੰ ਗੋਲੀ ਮਾਰੀ ਕਿ ਆਪ ਨੇ ਤਾਂ ਅਰਦਾਸ ਸ੍ਰੀ ਦਰਬਾਰ ਸਾਹਿਬ ਪੁੱਜ ਕੇ ਆਪਣੇ ਪ੍ਰਾਣ ਦੇਣ ਦੀ ਕੀਤੀ ਸੀ, ਪਰ ਆਪ ਤਾਂ ਰਸਤੇ ਵਿੱਚ ਹੀ ਸਾਥ ਛੱਡ ਗਏ। ਬਾਬਾ ਜੀ ਨੇ ਆਪਣਾ ਕੱਟਿਆ ਹੋਇਆ ਸੀਸ ਆਪਣੇ ਖੱਬੇ ਹੱਥ ਉੱਤੇ ਚੁੱਕਿਆ ਅਤੇ ਸੱਜੇ ਹੱਥ ਨਾਲ ਵੈਰੀ ਦਲ ਦਾ ਖੰਡੇ ਨਾਲ ਮੁਕਾਬਲਾ ਕਰਦੇ ਹੋਏ ਸ੍ਰੀ ਦਰਬਾਰ ਸਾਹਿਬ ਵੱਲ ਵਧਣ ਲੱਗ ਪਏ। ਮੁਗਲ ਦੇਖ ਕੇ ਭੈਭੀਤ ਹੋ ਗਏ ਅਤੇ ਉਥੋਂ ਭੱਜ ਤੁਰੇ। ਰਸਤਾ ਖਾਲੀ ਸੀ। ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਜਦ ਬਾਬਾ ਦੀਪ ਸਿੰਘ ਜੀ ਪੁੱਜੇ ਤਾਂ ਸਰੀਰਕ ਨਿਰਬਲਤਾ ਕਾਰਨ ਆਪਣੇ ਆਪ ਨੂੰ ਅਯੋਗੇ ਬਣੇ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੱਕ ਹੀ ਲਿਆਏ ਅਤੇ ਸ਼ੁਕਰ ਕੀਤਾ ਉਸ ਅਕਾਲ ਪੁਰਖ ਦਾ, ਜਿਸ ਨੇ ਆਪਣੇ ਸੇਵਕ ਦੀ ਕੀਤੀ ਹੋਈ ਅਰਦਾਸ ਦੀ ਲਾਜ ਰੱਖੀ। ਇਸ ਲਈ ਸੰਗਤ ਜੀ, ਹਰ ਕੰਮ ਦੇ ਆਰੰਭ ਕਰਨ ਲੱਗਿਆਂ ਸਾਨੂੰ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ, ਤਾਂ ਜੋ ਸਫਲਤਾ ਪੂਰਵਕ ਸਾਡੇ ਕੰਮ ਨੂੰ ਨੇਪਰੇ ਚੜ੍ਹਾ ਦੇਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਹਰ ਕੰਮ ਦੇ ਆਰੰਭ ਕਰਨ ਤੋਂ ਪਹਿਲਾਂ ਅਰਦਾਸ ਕਰਨ ਤੇ ਹੀ ਜ਼ੋਰ ਦਿੱਤਾ ਹੈ। ਇਸ ਲਈ ਸੰਗਤ ਜੀ, ਹਮੇਸ਼ਾ ਹੀ ਸਾਨੂੰ ਆਪਣੇ ਲਈ ਅਰਦਾਸ ਕਰਨੀ ਚਾਹੀਦੀ ਹੈ, ਚਾਹੇ ਉਹ ਕਿਸੇ ਵੀ ਅੱਖਰਾਂ ਵਿੱਚ ਹੋਵੇ, ਤਾਂ ਸਾਡਾ ਮਨ ਸੁੱਚਾ ਹੋਣਾ ਚਾਹੀਦਾ ਹੈ, ਸੱਚਾ ਹੋਣਾ ਚਾਹੀਦਾ ਹੈ ਅਤੇ ਸਭ ਤੋਂ ਵੱਡੀ ਗੱਲ ਕਿ ਸਾਨੂੰ ਆਪਣੇ ਅਕਾਲ ਪੁਰਖ ਉੱਤੇ ਵਿਸ਼ਵਾਸ ਹੋਣਾ ਚਾਹੀਦਾ ਹੈ, ਤਾਂ ਤੁਹਾਡੀ ਅਰਦਾਸ ਜ਼ਰੂਰ ਪ੍ਰਵਾਨ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।